ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹੁਣ ਅਗਲੀ ਮਹੱਤਵਪੂਰਨ ਖਬਰਾਂ ਤੇ ਚਰਚਾ ਕਰਾਂਗੇ।
ਬਹੁਤ ਮਿਹਰਬਾਨੀ, ਸ਼ੁਕਰੀਆ।
ਖਬਰ ਇਸ ਤਰ੍ਹਾਂ ਹੈ ਕਿ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਮਾਹਵਾਰੀ ਧਰਮ ਸਿਹਤ ਦਾ ਅਧਿਕਾਰ ਸੰਵਿਧਾਨ ਦੇ ਆਰਟੀਕਲ 21 ਹੇਠ ਜੀਵਨ ਅਤੇ ਗਰਿਮਾ ਦੇ ਅਧਿਕਾਰ ਦਾ ਹਿੱਸਾ ਹੈ। ਅਦਾਲਤ ਨੇ ਸਾਰੇ ਰਾਜਾਂ ਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਨੂੰ ਹਰ ਸਕੂਲ ਵਿੱਚ ਵਿਦਿਆਰਥਣਾਂ ਦੇ ਲਈ ਮੁਫਤ ਬਾਇਓਡੀਗ੍ਰੇਡੇਬਲ ਸੈਨੇਟਰੀ ਪੈਡ ਅਤੇ ਵਿਦਿਆਰਥੀਆਂ ਵਿਦਿਆਰਥਣਾਂ ਦੇ ਲਈ ਵੱਖ-ਵੱਖ ਟਾਇਲਟ ਯਕੀਨੀ ਬਣਾਉਣ ਦੇ ਹੁਕਮ ਦਿੱਤੇ ਹਨ। ਇਹ ਪ੍ਰਬੰਧ ਸਰਕਾਰੀ ਸਹਾਇਤਾ ਪ੍ਰਾਪਤ ਅਤੇ ਨਿੱਜੀ ਸਕੂਲਾਂ 'ਚ ਲਾਜ਼ਮੀ ਹੋਵੇਗਾ। ਕੀ ਪ੍ਰਤੀਕਿਰਿਆ?
ਸਾਰਿਕਾ, ਇਹ ਜਿਹੜੀ ਇਹਨੂੰ ਆਪਾਂ ਸਮੱਸਿਆ ਨਹੀਂ ਕਵਾਂਗੇ, ਕੁਦਰਤੀ ਜਿਹੜੀ ਇੱਕ ਕਿਸੇ ਵੀ ਮਨੁੱਖ ਦੇ ਨਾਲ ਜੁੜੀਆਂ ਚੀਜ਼ਾਂ ਹੈਗੀਆਂ, ਉਹ ਕੁਦਰਤ ਨੇ ਜਿਹੜੇ ਵੀ ਜੀਵ ਦੇ ਵਿੱਚ ਮੇਲ ਫੀਮੇਲ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜੇ ਫਰਕ ਰੱਖੇ ਆ, ਉਹਦੇ ਵਿੱਚ ਜਿਹੜੀਆਂ ਜ਼ਰੂਰਤਾਂ ਜੁੜੀਆਂ ਉਹਦੇ ਨਾਲ, ਕੁਦਰਤੀ ਤੌਰ ਤੇ ਉਹਦੇ ਨਾਲ ਜੁੜੀ ਹੋਈ ਗੱਲ ਹੈ। ਔਰ ਇਹ ਵੈਸੇ ਬਹੁਤ ਅੱਛੀ ਗੱਲ ਹੈ ਜੋ ਨਵਾਂ ਫੈਸਲਾ ਸੁਪਰੀਮ ਕੋਰਟ ਵੱਲੋਂ ਆਇਆ, ਕਿਉਂਕਿ ਪਰ ਦੇਖੋ ਨਾ ਕਿ ਮੁਲਕ ਦੇ ਵਿੱਚ ਹਰ ਗੱਲ ਜਿਹੜੀ ਆ ਉਹ ਸੁਪਰੀਮ ਕੋਰਟ ਨੂੰ ਕਹਿਣੀ ਪੈ ਰਹੀ ਹੈ। ਇਹਦਾ ਮਤਲਬ ਹੈ ਕਿ ਜਿਹੜੀਆਂ ਸਰਕਾਰਾਂ ਉਹ ਇੱਧਰ ਧਿਆਨ ਨਹੀਂ ਦਿੰਦੀਆਂ। ਹਾਲਾਂਕਿ ਤੁਹਾਨੂੰ ਯਾਦ ਹੋਏਗਾ ਕਿ ਇਹ ਵੱਡੇ ਪੈਮਾਨੇ ਦੇ ਉੱਪਰ ਇਹਦੇ ਉੱਤੇ ਸਰਕਾਰੀ ਪੱਧਰ ਤੇ ਵੀ ਕੰਮ ਚੱਲ ਰਿਹਾ ਹੈ।
ਚੱਲ ਰਿਹਾ ਜੀ।
ਤੇ ਕਈ ਜਗ੍ਹਾ ਵੈਂਡਿੰਗ ਮਸ਼ੀਨਾਂ ਵੀ ਲਾਈਆਂ ਗਈਆਂ। ਕਈ ਵਾਰੀ ਤੁਸੀਂ ਦੇਖੋ, ਇੱਥੇ ਫਿਲਮ ਵੀ ਬਣੀ ਸੀ, ਅਕਸ਼ੇ ਕੁਮਾਰ ਨੇ ਫਿਲਮ ਵੀ ਬਣਾਈ ਸੀ ਔਰ ਉਹਦੇ ਉੱਤੇ ਬੜੀ ਜਾਗਰਤੀ ਆਈ ਸੀ, ਕਿਉਂਕਿ ਜਿਹੜੇ ਤਾਂ ਵਿਕਸਿਤ ਸੂਬੇ ਨੇ ਉੱਥੇ ਤੇ ਜਿਹੜੇ ਵਿਕਸਿਤ ਜਾਂ ਸਮਰੱਥ ਸੂਬੇ ਨੇ, ਉੱਥੇ ਵਿੱਚ ਤਾਂ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਇਹ ਮਤਲਬ ਜਿਹੜੀ ਉਹਨਾਂ ਨਾਲ ਕੁਦਰਤੀ ਲੋੜ ਜੁੜੀ ਹੈ, ਉਹਦੇ ਵਿੱਚ ਉਹ ਸਮਰੱਥ ਲੋਕ ਤਾਂ ਇਹਨੂੰ ਉਸ ਬੈਟਰ ਵੇ ਦੇ ਵਿੱਚ, ਇੱਥੋਂ ਤੱਕ ਕਿ ਉਹ ਡਾਕਟਰਸ ਦੀ ਸਲਾਹ ਵੀ ਲੈ ਲੈਂਦੇ ਨੇ, ਸਾਰਾ ਕੁਝ ਕਰਦੇ ਨੇ। ਪਰ ਜਿਹੜੇ ਅਸਮਰੱਥ ਸੂਬੇ ਨੇ ਜਾਂ ਜਿੱਥੇ ਸਿਵਲਾਈਜੇਸ਼ਨ ਉਨੀ ਡਿਵੈਲਪ ਨਹੀਂ ਹੋਈ, ਅਸੀਂ ਉੱਤਰ ਪ੍ਰਦੇਸ਼, ਬਿਹਾਰ ਜਾਂ ਹੋਰ ਜਿਹੜੇ ਇਸ ਕਿਸਮ ਦੇ ਸਾਡੇ ਸੂਬੇ ਜਿਨ੍ਹਾਂ ਦੇ ਬਹੁਤ ਹਲੇ ਪਿੰਡਾਂ 'ਚ, ਰਿਮੋਟ ਪਿੰਡਾਂ ਵਿੱਚ ਐਸਾ ਹੈ ਕਿ ਭੈਣਾਂ ਨੂੰ ਇਹ ਵੀ ਪਤਾ ਵੀ ਨਹੀਂ ਹੈ ਵੀ ਕੀ ਕਰਨਾ।
ਜੀ ਜੀ
ਤਾਂ ਉੱਥੇ ਜਿਹੜੀ ਹੈ ਉਹ ਕਈ ਵਾਰੀ ਇਹਦੇ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਨਾਲ ਮੌਤ ਤੱਕ ਦੀ ਗੱਲ ਆ ਜਾਂਦੀ ਹੈ।
ਬਿਲਕੁਲ ਬਿਲਕੁਲ ਸਰ।
ਸੋ ਇਹ ਫਿਰ ਅੱਛਾ, ਫਿਰ ਇਹ ਸਾਡੇ ਦੇਸ਼ ਦੇ ਵਿੱਚ ਨਾ ਇੱਕ ਇਹਨੂੰ ਲੈ ਕੇ ਇੱਕ ਉਹ ਜਿਹੜਾ ਹੁੰਦਾ ਇੱਕ ਸ਼ਰਮ ਚੀਜ਼ ਨਾਲ ਜੁੜ ਗਈ, ਤਾਂ ਉਹਦੇ ਵਿੱਚ ਜਿੰਨੀ ਦੇਰ ਉਹਨਾਂ ਨੂੰ, ਕਿਉਂਕਿ ਇਹ ਨਿੱਜਤਾ ਦਾ ਪ੍ਰਸ਼ਨ ਹੈ ਤੇ ਰਾਈਟ ਟੂ ਜਿਹੜਾ ਪ੍ਰਾਈਵੇਸੀ ਹੈਗਾ ਉਹ ਫੰਡਾਮੈਂਟਲ ਰਾਈਟ ਹੈ। ਰਾਈਟ ਟੂ ਲਿਵ ਜਿੱਦਾਂ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਪ੍ਰਾਈਵੇਸੀ ਵੀ। ਇਸ ਕਰਕੇ ਉਹ ਜਿਹੜੀਆਂ ਸਾਡੀ ਫੀਮੇਲਸ ਹੈ, ਉਹਨਾਂ ਦਾ ਰਾਈਟ ਟੂ ਪ੍ਰਾਈਵੇਸੀ ਹੈਗਾ।
ਜੀ ਜੀ
ਤਾਂ ਸੁਪਰੀਮ ਕੋਰਟ ਨੇ ਜਿਸ ਵੇਲੇ ਉਹਦੇ ਰਾਈਟ ਟੂ ਪ੍ਰਾਈਵੇਸੀ ਦੇ ਉੱਤੇ ਆ ਕੇ ਗੱਲ ਕੀਤੀ ਹੈ ਕਿ ਹਰ ਸਕੂਲ ਦੇ ਵਿੱਚ ਉਹਨਾਂ ਨੂੰ ਇਹ ਚੀਜ਼, ਕਾਲਜ ਦੇ ਵਿੱਚ ਇਹ ਚੀਜ਼ ਪ੍ਰੋਵਾਈਡ ਕਰਾਣੀ ਪਏਗੀ ਔਰ ਜਿਹੜੀਆਂ ਉੱਥੇ ਟਾਇਲਟਸ ਹੋਣਗੀਆਂ ਉਹ ਵੀ ਮੇਲ ਫੀਮੇਲ ਦੀਆਂ, ਕਿਉਂਕਿ ਕਈ ਜਗ੍ਹਾ ਐਸਾ ਹਾਲੇ ਵੀ ਨਹੀਂ ਹੈਗਾ। ਵੈਸੇ ਤਾਂ ਜਦੋਂ ਇਹ ਗੱਲ ਕਿਤੇ ਸੁਣੇਗਾ ਕੋਈ ਤੇ ਦੁਨੀਆ ਦੇ ਕਿਸੇ ਦੂਸਰੇ ਦੇਸ਼ 'ਚ ਗੱਲ ਸੁਣੀ ਜਾਏਗੀ ਤਾਂ ਉਹ ਕਹਿਣਗੇ ਦੁਨੀਆ ਦਾ ਐਡਾ ਵਿਕਸਿਤ ਦੇਸ਼ ਜਿਹੜਾ ਤੀਸਰੀ ਇਕਨੋਮੀ, ਪੰਜਵੀਂ ਮਿਲਟਰੀ ਸ਼ਕਤੀ, ਔਰ ਉਹ ਕਹਿੰਦਾ ਵੀ ਅਸੀਂ ਲਗਾਤਾਰ ਵੱਧ ਰਹੇ ਹਾਂ, ਸਾਡੀ ਤਾਕਤ ਬੜੀ ਹੈ, ਤੇ ਉੱਥੇ ਹੱਲੇ ਵੀ ਜਿਹੜਾ ਮੇਲ ਫੀਮੇਲ ਲਈ ਆ ਵੱਡੀ ਪ੍ਰੋਬਲਮ ਹੈ। ਸੋ ਇਹ ਆਪਣੇ ਆਪ ਦੇ ਵਿੱਚ ਗੱਲ ਆ। ਸੁਪਰੀਮ ਕੋਰਟ ਨੇ ਇੱਕ ਅੱਛਾ ਡਿਸੀਜਨ ਦਿੱਤਾ ਔਰ ਉਹਨੇ ਇੱਥੋਂ ਤੱਕ ਵੀ ਕਹਿਤਾ ਸੁਪਰੀਮ ਕੋਰਟ ਨੇ ਕਿ ਜਿਹੜੇ ਨਿੱਜੀ ਸਕੂਲ ਹੈ ਜਾਂ ਨਿੱਜੀ ਜਿਹੜੇ ਜਾਂ ਏਡਡ ਸਕੂਲ ਅਗਰ ਉਹ ਐਸਾ ਨਹੀਂ ਕਰਨਗੇ ਤੇ ਉਹਨਾਂ ਦੀਆਂ ਜਿਹੜੀਆਂ ਮਾਨਤਾਵਾਂ ਵੀ ਜਿਹੜੀਆਂ ਰਿਕਗਨਾਈਜੇਸ਼ਨਸ ਰੱਦ ਕੀਤੀਆਂ ਜਾਣਗੀਆਂ।
ਪਰ ਮੈਨੂੰ ਲੱਗਦਾ ਵੀ ਉੱਥੇ ਹੋਣਾ ਇਹ ਹੈਗਾ, ਕਿਉਂਕਿ ਉਹਨਾਂ ਦੀ ਮਾਨਤਾ ਮੁਨਤਾ ਤਾਂ ਰੱਦ ਕੀ ਹੋਣੀ ਹੈ, ਕਿਉਂਕਿ ਜਿਹੜੇ ਏਡਡ ਜਾਂ ਜਿਹੜੇ ਦੂਸਰੇ ਇਸ ਕਿਸਮ ਦੇ ਸਕੂਲ ਹੈ, ਇਹਨਾਂ ਨੇ ਇੱਕ ਹਿਡਨ ਚਾਰਜਿਸ ਲਾ ਦੇਣੇ ਆ। ਤੇ ਉਹ ਖਰਚਾ ਜਿਹੜਾ ਉਹ ਫਿਰ ਉਹਨਾਂ ਜਿਹੜੀਆਂ ਪੜ੍ਹਨ ਵਾਲੀਆਂ ਸਾਡੀਆਂ ਵਿਦਿਆਰਥਣਾਂ, ਉਹਨਾਂ ਦੇ ਉੱਤੇ ਪੈਣਾ ਜਾਂ ਉਹਨਾਂ ਪਰਿਵਾਰਾਂ ਤੇ ਪੈਣਾ। ਸੋ ਸੁਪਰੀਮ ਕੋਰਟ ਨੂੰ ਇੱਥੋਂ ਤੱਕ ਵੀ ਡਾਇਰੈਕਸ਼ਨ ਦੇਣੀਆਂ ਚਾਹੀਦੀਆਂ ਵੀ ਇਹਨਾਂ ਦੀ ਜਿਹੜੀ ਇਹਨਾਂ ਦੀ ਸਪਲਾਈ ਵਾਲਾ ਸਿਸਟਮ ਹੈ, ਬਈ ਇਹ ਥਰੂ ਗਵਰਨਮੈਂਟ ਜਿਹੜਾ ਉੱਥੇ ਦੀਆਂ ਜਿਹੜੀਆਂ ਉਹ ਕਰਨ, ਤੋਂ ਇਸ ਕਿਸਮ ਦਾ ਹਿਡਨ ਚਾਰਜਿਸ ਵੀ ਨਾ ਲਿੱਤੇ ਜਾਣ। ਤੇ ਫਟਾਫਟ, ਵੈਸੇ ਤਾਂ ਬਹੁਤ ਥੋੜਾ ਟਾਈਮ ਦਿੱਤਾ ਉਹਨਾਂ ਨੇ, ਤੇ ਕਿਉਂਕਿ ਪੰਜਾਬ ਦੇ ਵਿੱਚ ਤਾਂ ਇੱਕ ਯੋਜਨਾ ਵੀ ਆਈ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਾਰਾ ਕਰ ਲਓ, ਨਹੀਂ ਤਾਂ ਅਸੀਂ ਤੁਹਾਡੀਆਂ ਮਾਨਤਾਵਾਂ ਰੱਦ ਕਰ ਦਿਆਂਗੇ। ਸੋ ਇਹ ਸੁਪਰੀਮ ਕੋਰਟ ਦਾ ਫੈਸਲਾ ਬਹੁਤ ਅੱਛਾ ਫੈਸਲਾ ਹੈ। ਔਰ ਆਸ ਕੀਤੀ ਜਾਣੀ ਚਾਹੀਦੀ ਹੈ ਕਿ ਸਰਕਾਰਾਂ ਦੁਬਾਰਾ ਤੋਂ ਸੁਪਰੀਮ ਕੋਰਟ ਨੂੰ ਕੋਈ ਜਿਸ ਵੇਲੇ ਇੱਕ ਮੁਲਕ ਦੇ ਵਿੱਚ ਤੁਹਾਡੇ ਫੰਡਾਮੈਂਟਲ ਰਾਈਟ ਲਈ ਅਦਾਲਤ ਆ ਕੇ ਕਹਿੰਦੀ ਹੈ, ਤੇ ਫਿਰ ਉਹਦਾ ਪ੍ਰਭਾਵ ਦੁਨਿਆਵੀ ਇਹ ਜਾਂਦਾ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਭਾਰਤ ਦੇ ਵਿੱਚ ਲੋਕਾਂ ਦੇ ਫੰਡਾਮੈਂਟਲ ਰਾਈਟਸ ਜਿਹੜੇ ਆ, ਉਹ ਵਾਇਲੇਟ ਹੋ ਰਹੇ ਨੇ।
ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਖਬਰ ਇਸ ਤਰ੍ਹਾਂ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਕੈਵਿਨ ਵਾਰਸ਼ ਨੂੰ ਫੈਡਰਲ ਰਿਜ਼ਰਵ ਦਾ ਨਵਾਂ ਚੇਅਰਮੈਨ ਨਾਮਜ਼ਦ ਕਰਨ ਦੀ ਖਬਰ ਨਾਲ ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚ ਹਲਚਲ ਮਚ ਗਈ ਹੈ। ਇਸ ਦਾ ਅਸਰ ਕੀਮਤੀ ਧਾਤਾਂ ਤੇ ਪਿਆ ਹੈ ਅਤੇ ਚਾਂਦੀ ਦੀ ਕੀਮਤ ਦੀ ਗੱਲ ਕਰੀਏ ਤਾਂ ਉਸ ਵਿੱਚ ਵੀ ਇੱਕ ਦਿਨ ਦੀ ਸਭ ਤੋਂ ਵੱਡੀ ਗਿਰਾਵਟ ਦਰਜ ਹੋਈ ਹੈ। ਕੀ ਕਹਿਣਾ ਚਾਹੋਗੇ?
ਸਾਰਿਕਾ, ਸੋਨਾ ਚਾਂਦੀ ਉੱਤੇ ਅਸੀਂ ਲਗਾਤਾਰ ਡਿਸਕਸ ਕਰਦੇ ਰਹੇ। ਕਈ ਵਾਰੀ ਸੋਨਾ ਚਾਂਦੀ ਦੀ ਆਮ ਤੌਰ ਤੇ ਸਾਡੇ ਇਹੋ ਜਿਹੇ ਚੈਨਲਾਂ ਦੇ ਉੱਤੇ ਖਬਰਾਂ ਨਹੀਂ ਸੀ ਆਉਂਦੀਆਂ ਹੁੰਦੀਆਂ, ਕਿਉਂਕਿ ਵਪਾਰਕ ਖਬਰ ਹੁੰਦੀ, ਪਰ ਸੋਨਾ ਚਾਂਦੀ ਜਿੱਦਾਂ ਅਸਮਾਨ ਨੂੰ ਛੂਹਣ ਲੱਗ ਪਏ, ਅੱਗ ਲੱਗ ਗਈ, ਤੇ ਇਹ ਲਗਾਤਾਰ ਚਰਚਾ ਦੇ ਵਿੱਚ ਆਉਂਦੀਆਂ ਰਹੀਆਂ।
ਬਿਲਕੁਲ ਬਿਲਕੁਲ
ਔਰ ਗੱਲ ਤੇ ਇੱਥੋਂ ਤੱਕ ਵੀ ਹੋਣ ਲੱਗ ਪਈ ਸੀ ਵੀ ਇਹ ਜਿਹੜਾ ਸੋਨਾ ਹੈ, ਇਹਨੇ 2 ਲੱਖ ਨੂੰ ਜਾ ਟੱਚ ਕਰਨਾ ਹੈ। ਔਰ ਗੱਲ ਇਹ ਵੀ ਆ ਗਈ ਸੀ ਕਿ ਇਹ ਪਹੁੰਚ ਤੋਂ ਬਾਹਰ ਦੀ ਧਾਤੂ ਹੋ ਜਾਏਗੀ। ਸਮਾਜ ਲਈ ਵੈਸੇ ਚੰਗੀ ਗੱਲ ਵੀ ਸੀ ਵੀ ਸੋਨੇ ਲਈ ਕਈ ਵਾਰੀ ਵਿਆਹ ਸ਼ਾਦੀਆਂ 'ਚ ਸਾਡੇ ਇੱਥੋਂ ਦੀਆਂ ਮੁਸ਼ਕਲਾਂ ਆਉਂਦੀਆਂ ਸੀ, ਲੜਾਈ ਦੇ ਝਗੜੇ ਬਣ ਜਾਂਦੇ ਸੀ, ਵੀ ਐਸਾ ਸੀ ਵੀ ਇਹ ਪਹੁੰਚ ਤੋਂ ਬਾਹਰ ਦੀ ਧਾਤੂ ਹੋ ਜਾਏਗੀ। ਔਰ ਰੀਸੈਂਟਲੀ ਜਿਹੜੀ ਹੈਗਾ 1,67,000 ਤੱਕ ਤਾਂ ਸੋਨਾ ਚਲੇ ਹੀ ਗਿਆ ਸੀ।
ਬਿਲਕੁਲ ਬਿਲਕੁਲ ਸਰ।
ਤੇ ਹੁਣ ਅੱਜ ਦੀਆਂ ਅਖਬਾਰਾਂ 'ਚ ਖਬਰਾਂ ਕਿ ਚਾਂਦੀ ਝੁਲਸੀ, ਵੀ ਚਾਂਦੀ ਨੂੰ ਬਿਲਕੁਲ, ਚਾਂਦੀ ਜਿਹੜੀ ਹੈ, ਚਾਂਦੀ 'ਚ 27% ਗਿਰਾਵਟ ਇੱਕ ਦਿਨ 'ਚ ਆਈ ਹੈ। ਇਹ ਇਤਿਹਾਸਕ ਗਿਰਾਵਟ ਹੈ। ਵੈਸੇ ਇਹਦੇ 'ਚ ਇਤਿਹਾਸਕ ਜਿਹੜੀ ਉਚਾਈ ਤੇ ਇਤਿਹਾਸਕ ਗਿਰਾਵਟ ਹੈ, 26 ਦੇ ਦੌਰ 'ਚ ਹੀ ਆਈ ਹੈ, ਜਿਹੜੀ 26 ਸਟਾਰਟ 'ਚ ਆਈ, 25 ਲਾਸਟ ਸ਼ੁਰੂ ਹੋਈ ਹੈ। ਪੁਰਾਣੇ ਇਤਿਹਾਸ 'ਚ ਕੋਈ ਐਡੇ ਵੱਡੀਆਂ ਗੱਲਾਂ ਨਹੀਂ ਸੀ ਚਾਂਦੀ ਦੀਆਂ। ਤੇ ਸੋਨਾ ਵੀ ਚੜ੍ਹਦੇ 'ਚ 10% ਕੱਲ ਘਟ ਗਿਆ ਚਾਂਦੀ ਦੇ ਨਾਲ। ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ ਕਿ ਟਰੰਪ ਵਾਲੀ ਜਿਹੜੀ ਵੀ ਟਰੰਪ ਨੇ ਉਹਨੂੰ ਕੇਵਿਨ ਨੂੰ ਲਾਤਾ ਦੁਬਾਰਾ ਤੋਂ ਫੈਡਰਲ ਬੈਂਕ ਦਾ ਜਿਹੜਾ ਹੈਗਾ। ਸੋ ਉਹਦਾ ਅਕਸ ਇੱਦਾਂ ਦਾ, ਉਸ ਅਰਥ ਸ਼ਾਸਤਰੀ ਦਾ ਅਕਸ ਇੱਦਾਂ ਦਾ ਕਿ ਉਹ ਬਹੁਤ ਜਿਹੜੀ ਮੌਦਰਿਕ ਨੀਤੀ ਜਿਹੜੀ ਹੈਗੀ ਹੈ, ਉਹਦੇ ਉੱਪਰ ਉਹ ਬਹੁਤ ਜ਼ਿਆਦਾ ਸਖਤ ਆਦਮੀ ਹੈ। ਔਰ ਇਹ ਉਹਨਾਂ ਨੇ ਮੰਨ ਕੇ ਚੱਲਿਆ, ਇਹ ਪ੍ਰਭਾਵ ਹੈ ਕਿ ਉਹਦੇ ਆਉਣ ਦੇ ਨਾਲ ਜਿਹੜੀਆਂ ਵਿਆਜ ਦੀਆਂ ਦਰਾਂ 'ਚ ਕਟੌਤੀ ਨਹੀਂ ਹੋਏਗੀ। ਔਰ ਕਿਉਂਕਿ ਉਹਦੇ ਨਾਲ ਡਾਲਰ ਨੇ ਵਧਣਾ, ਡਾਲਰ ਦੇ ਵਧਣ ਦੇ ਨਾਲ ਇਸ ਇੱਕਦਮ ਜਿਹੜੀ ਗਿਰਾਵਟ ਆਈ ਹੈ, ਕਿਉਂਕਿ ਉਹਦੇ ਵਿੱਚ ਇਹ ਹੈ ਕਿ ਜਿਹੜੀਆਂ ਸੋਨਾ ਚਾਂਦੀ ਜਾਂ ਇਸ ਕਿਸਮ ਦੀਆਂ ਧਾਤੂਆਂ, ਇਹ ਵਿਆਜ ਰਹਿਤ ਧਾਤੂਆਂ, ਇਹਨਾਂ ਤੇ ਵਿਆਜ ਨਹੀਂ ਮਿਲਦਾ। ਇਹਨਾਂ ਦੀ ਇਹ ਮਾਰਕੀਟ ਦੇ ਉੱਤੇ ਡਿਪੈਂਡ ਕਰਦਾ ਹੈ। ਤਾਂ ਹੁਣ ਦੂਸਰਾ ਇਹਦਾ ਵੱਲ ਇਹ ਹੈ ਕਿ ਚਾਂਦੀ ਦੇ ਵਿੱਚ ਜਿਹੜੀ ਵੱਡੀ ਕੇਵਿਨ ਦੇ ਆਉਣ ਨਾਲ ਨਹੀਂ, ਕੇਵਿਨ ਦਾ ਆਉਣਾ ਇੱਕ ਵੱਡਾ ਪਕਸ਼ ਹੈਗਾ, ਪਰ ਉਹਦੀ ਗਿਰਾਵਟ ਦਾ ਇੱਕ ਵੱਡੀ ਚੀਜ਼ ਇਹ ਵੀ ਹੈ ਕਿ ਚਾਂਦੀ ਜਦੋਂ ਸੋਨਾ ਦਾ ਜਦੋਂ ਇਹ ਬਾਜ਼ਾਰ 'ਚ ਜਦੋਂ ਤੁਹਾਡਾ ਹੁੰਦਾ ਨਾ ਉਹ ਵੀ ਵਾਧਾ ਬਾਜ਼ਾਰ ਜਿਹਨੂੰ ਕਹਿੰਦੇ ਆ, ਵਾਧਾ ਬਾਜ਼ਾਰ 'ਚ ਜਦੋਂ ਚਾਂਦੀ ਖਰੀਦੀ ਜਾਂਦੀ, ਉਹ ਰੋਜ਼ ਦੇ ਰੋਜ਼ ਥੋੜਾ ਜਿਹੜਾ ਲਾਸ ਔਰ ਪ੍ਰੋਫਿਟ ਦਾ ਲੈਣ ਦੇਣ ਹੁੰਦਾ। ਜੀ, ਪਰ ਚਾਂਦੀ ਦੇ ਵਿੱਚ ਪਿਛਲੇ ਦਿਨਾਂ ਤੋਂ ਜਿਹੜਾ ਵਾਧਾ ਰਿਹਾ, ਜਿਹੜਾ ਵਾਧਾ ਬਾਜ਼ਾਰ ਦੇ ਵਿੱਚ ਲੋਕਾਂ ਨੇ ਪ੍ਰੋਫਿਟ ਨੂੰ ਵਾਪਸ ਲੈਣਾ ਸ਼ੁਰੂ ਕਰਤਾ, ਇਨਵੈਸਟਮੈਂਟ ਕਰਤੀ, ਇਹ ਵੀ ਇੱਕ ਵੱਡਾ ਕਾਰਨ ਰਿਹਾ। ਸੋਨੇ ਵਿੱਚ ਵੀ ਐਸੀ ਸਥਿਤੀ ਹੈ। ਜੀ। ਸੋ ਇਹ ਵੈਸੇ ਤਾਂ ਠੱਲ ਪਈ ਹੈ ਇਸ ਚੀਜ਼ ਨੂੰ ਤੇ ਇਹ ਚੰਗੀ ਗੱਲ ਹੀ ਹੈ ਵੀ ਸੋਨਾ ਚਾਂਦੀ ਜਿਹੜਾ, ਕਿਉਂਕਿ ਆਮ ਆਦਮੀ ਦੀ ਪਹੁੰਚ, ਕਿਉਂਕਿ ਸੋਨਾ ਚਾਂਦੀ ਨਾਲ ਸਾਡਾ ਜਿਹੜਾ ਪਿਆਰ ਹੈ, ਸਾਡੇ ਮੁਲਕ ਦਾ ਤਾਂ ਖਾਸ ਸੋਨੇ ਦੀ ਚਿੜੀਆ ਸੀ। ਬਿਲਕੁਲ। ਉਹ ਹਰ ਸੋਨੇ ਦੀ ਚਿੜੀਆ ਦਾ ਇੱਕ ਪਰ ਜਿਹੜਾ ਹੁੰਦਾ ਨਿੱਕਾ ਜਿਹਾ ਵੀ ਹੈ, ਉਹ ਹਰ ਆਦਮੀ ਚਾਹੁੰਦਾ ਕਿ ਮੇਰੇ ਕੋਲ ਹੋਵੇ।
ਹੋਵੇ, ਬਿਲਕੁਲ, ਬਿਲਕੁਲ ਸਹੀ।
ਰੋਕ ਲੱਗੀ ਹੈ ਤੇ ਜਿਹੜੀ ਇਕਨੋਮੀ ਜਿਹੜੀ ਹੈ ਉਹ ਜਿਹੜੀ ਸਾਡੀਆਂ ਖਾਣ ਪੀਣ ਦੀਆਂ ਵਸਤਾਂ ਨਾਲ ਜੁੜੀ ਰਵੇ, ਸਾਡੀ ਜਿਹੜੀ ਕਰੰਸੀ ਦੀ ਵੈਲਿਊ ਆਫ ਉਹਦੇ ਉੱਤੇ ਜੁੜੀ ਰਵੇ, ਤਾਂ ਜ਼ਿਆਦਾ ਬੈਟਰ ਹੀ ਹੈ। ਤਾਂ ਇਹ ਅੱਛੀ ਗੱਲ ਹੈ ਕਿ ਬੈਂਕਾਂ ਦੇ ਵਿੱਚ ਪੈਸੇ ਰਹਿਣਗੇ ਤੇ ਬੈਂਕਾਂ ਦੇ ਵਿੱਚ ਪੈਸੇ ਰਹਿਣ ਨਾਲ ਇਕਨੋਮੀ ਜਿਹੜੀ ਹੈ ਉਹ ਆਮ ਆਦਮੀ ਦੇ ਕੰਮ ਆਉਂਦੀ ਹੈ।
ਕੰਮ ਆਉਂਦੀ ਹੈ।
ਜਦੋਂ ਸੋਨੇ ਚਾਂਦੀ 'ਚ ਇਨਵੈਸਟਮੈਂਟ ਹੋ ਜਾਂਦੀ ਹੈ, ਉਦੋਂ ਸਰਕੂਲੇਸ਼ਨ 'ਚੋਂ ਉਹ ਬਾਹਰ ਹੋ ਜਾਂਦੀ ਹੈ। ਜੀ, ਜੀ। ਅੱਛਾ।
ਜੀ, ਬਿਲਕੁਲ। ਇਸੇ ਤਰ੍ਹਾਂ ਖਬਰ ਇਹ ਵੀ ਹੈ ਕਿ ਅਟਾਰੀ ਸਰਹੱਦ ਨੇੜੇ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਡਰੋਨ ਰਾਹੀਂ ਭਾਰਤ ਅੰਦਰ ਸੁੱਟੀ ਗਈ 53 ਕਿਲੋ ਹੈਰੋਇਨ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਨਸ਼ੇ ਦੀ ਅੰਤਰਰਾਸ਼ਟਰੀ ਕੀਮਤ ਲਗਭਗ 265 ਕਰੋੜ ਰੁਪਏ ਦੱਸੀ ਜਾ ਰਹੀ ਹੈ। ਪੁਲਿਸ ਦੇ ਮੁਤਾਬਕ ਪਾਕਿਸਤਾਨੀ ਤਸਕਰਾਂ ਨੇ ਭਾਰਤੀ ਤਸਕਰਾਂ ਦੇ ਕਹਿਣ ਤੇ ਇਹ ਹੈਰੋਇਨ ਡਰੋਨ ਰਾਹੀਂ ਸੁੱਟੀ ਸੀ, ਜਿਸ ਸੰਬੰਧੀ ਜਾਂਚ ਜਾਰੀ ਹੈ। ਸੋ ਇਸ ਤਰ੍ਹਾਂ ਦਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਸਰ, ਇਸ ਗੱਲ ਨੂੰ ਤੁਸੀਂ ਇਦਾਂ ਲਾਓ ਵੀ ਜਿੱਦਾਂ ਇੰਡਸਟਰੀਲਿਸਟਾਂ ਨੇ ਸਰਹੱਦੀ ਸੂਬੇ ਦੀ ਗੱਲ ਕੀਤੀ ਕਿ ਸਰਹੱਦੀ ਸੂਬੇ ਨੂੰ ਵਿਕਸਿਤ ਕਰਨ ਲਈ ਕੁਝ ਦਿਓ। ਸੋ ਪੰਜਾਬ ਸਰਹੱਦੀ ਸੂਬਾ, ਮੁਲਕ ਦੀ ਜਿਹੜੀ ਸਾਡਾ ਮੁਲਕ ਸਰਹੱਦ ਹੋਣ ਦਾ ਮਤਲਬ ਹੁੰਦਾ ਸੁਰੱਖਿਆ। ਜੀ। ਤਾਂ ਮੁਲਕ ਦੀ ਸੁਰੱਖਿਆ ਲਈ ਇਹ ਸਭ ਤੋਂ ਵੱਡੀ, ਔਰ ਦੇਖੋ ਇਹ ਨਾਰਕੋ ਟੈਰਰਿਜ਼ਮ ਹੈ ਬੇਸਿਕਲੀ, ਇੱਕ ਐਸਾ ਟੈਰਰਿਜ਼ਮ ਹੈ ਜਿਹੜਾ ਹਥਿਆਰ ਦੇ ਜ਼ਰੀਏ ਨਹੀਂ, ਨਸ਼ਿਆਂ ਦੇ ਜ਼ਰੀਏ ਫੈਲਿਆ।
ਫੈਲਿਆ, ਜੀ, ਜੀ।
ਔਰ ਇੰਨੀ ਸਾਡੀ ਜਿਹੜੀ ਹੈ ਉੱਥੇ ਜਿਹੜੀ ਅਸੀਂ ਫੈਂਸਿੰਗ ਕੀਤੀ ਹੋਈ ਹੈ, ਉਹਦੇ ਬਾਵਜੂਦ ਡਰੋਨਸ ਦਾ ਇਸਤੇਮਾਲ ਹੋ ਰਿਹਾ ਹੈ। ਔਰ ਪਿੱਛੇ ਜੇ ਤੁਹਾਨੂੰ ਯਾਦ ਹੋਊਗਾ, ਅਸੀਂ ਇੱਕ ਪ੍ਰੋਗਰਾਮ 'ਚ ਖਬਰ ਡਿਸਕਸ ਹੋਈ ਸੀ ਕਿ ਉਹ ਉਧਰ ਜਿਹੜੇ ਸਰਹੱਦ ਪਾਰ ਦੇ ਜਿਹੜੇ ਲੋਕ ਹੈਗੇ ਆ, ਸਾਡੇ ਹੈ ਤਾਂ ਭਰਾਵਾਂ ਵਾਂਗੂ ਹੀ ਗਏ ਆ, ਪਰ ਹੁਣ ਸਾਡੇ ਨਾਲ ਜਿਹੜੀ ਉਹਨਾਂ ਦੀ ਜਿਹੜੇ ਸਬੰਧ ਹੈ ਇਸ ਕਿਸਮ ਦੇ, ਤਾਂ ਉਹ ਲਗਾਤਾਰ ਸਾਨੂੰ ਖਰਾਬ ਕਰਦੇ, ਸਾਡੇ ਅੰਦਰ ਦੀ ਜਿਹੜੀ ਸੁਰੱਖਿਆ ਨੂੰ ਖਤਮ ਕਰਦੇ ਆ। ਬਿਲਕੁਲ। ਤੇ ਉਹ 'ਚ ਇਹ ਆਇਆ ਸੀ ਕਿ ਨਾਬਾਲਗ ਬੱਚਿਆਂ ਨੂੰ ਉਹਨਾਂ ਨੇ ਫੋਕਸ ਕੀਤਾ। ਇਸ ਕੇਸ 'ਚ ਵੀ ਜਿਹਦਾ ਤੁਸੀਂ ਜ਼ਿਕਰ ਕੀਤਾ, ਇਹਦੇ 'ਚ ਵੀ ਇੱਕ ਨਾਬਾਲਗ ਬੱਚਾ ਉਹਨਾਂ ਨੇ ਫੜਿਆ। ਔਰ ਜਿਹੜੀ ਸਾਡੀ ਸਟੇਟ ਦੀ ਗਵਰਨਮੈਂਟ ਆ, ਉਹਨੇ ਲਗਾਤਾਰ ਉਹਨਾਂ ਨੇ ਕੋਈ ਡਰੋਨ ਸਿਸਟਮ ਆਪਣਾ ਵੀ ਬਣਾਉਣ ਦੀ ਪਲਾਨਿੰਗ ਕੀਤੀ ਸੀ। ਲਗਾਤਾਰ ਉਹ ਸੈਂਟਰ ਗਵਰਨਮੈਂਟ ਨੂੰ ਕਹਿ ਰਹੇ ਆ ਕਿ ਸਾਨੂੰ ਬਾਰਡਰ ਤੇ ਕੰਟਰੋਲ ਕਰਨ ਲਈ ਜਿਹੜਾ ਹੈ, ਕੋਈ ਡਰੋਨ ਐਸੇ ਸਾਨੂੰ ਦੇਣ ਲਈ ਸਾਨੂੰ ਖਾਸ ਜਿਹੜੀ ਹੈ, ਕਿਉਂਕਿ ਅਸੀਂ ਸਰਹੱਦੀ ਸੂਬਾ ਹੈ, ਸਟੇਟ ਦੀ ਜਿਹੜੀ ਪੁਲਿਸ ਹੈ, ਇਹਨੂੰ ਬਹੁਤ ਵੱਡੀ ਕੋਈ ਫੰਡਿੰਗ ਕੀਤੀ ਜਾਵੇ, ਜਿਹਦੇ ਨਾਲ ਅਸੀਂ ਸਰਹੱਦ ਦੇ ਉੱਪਰ ਜਿਹੜਾ ਪੁਲਿਸ ਵੀ ਜਿਹੜੀ ਹੈ, ਸਰਹੱਦ ਦੇ ਅੰਦਰ ਤੱਕ ਤਾਂ BSF ਕਰਦੀ ਹੈ, ਤਾਂ ਸਰਹੱਦ ਦੇ ਉੱਤੇ ਜਿਹੜੀ ਉਸ ਤੋਂ ਪਾਰ ਜਦੋਂ ਆ ਨਿਕਲਦੀਆਂ ਗੱਲਾਂ, ਉਹਦੇ ਉੱਤੇ ਅਸੀਂ ਸਾਰਾ ਕੁਝ ਕਰ ਸਕੀਏ। ਜੀ। ਸੋ ਇਹ ਪਹਿਲੀ ਘਟਨਾ ਨਹੀਂ ਹੈਗੀ ਇਹ ਜਿਹੜੀ ਕੱਲ੍ਹ ਦੀ ਆਈ ਹੈ, ਇਹ ਤੋਂ ਪਹਿਲਾਂ ਵੀ ਅਰਬਾਂ ਕਰੋੜਾਂ ਦੀਆਂ ਜਿਹੜੀਆਂ ਲਗਾਤਾਰ ਪਿਛਲੇ 15 ਦਿਨਾਂ 'ਚ ਇੰਨੀ ਆਈ ਹੈ ਕਿ ਸ਼ਾਇਦ ਉਹਦੀ ਅਰਬਾਂ 'ਚ ਗਿਣਤੀ ਕਰੋ ਤਾਂ ਸ਼ਾਇਦ 10-12 ਅਰਬ ਤੋਂ ਟੱਪ ਜਾਏਗੀ। ਸੋ ਇਹ ਤਾਂ ਗਨੀਮਤ ਹੈ ਕਿ ਸਾਡੇ ਜਿਹੜੀ ਪੁਲਿਸ ਹੈ ਜਾਂ ਸਾਡੇ ਜਿਹੜੇ ਸੁਰੱਖਿਆ ਤੰਤਰ ਆ, ਉਹ ਇਸ ਚੀਜ਼ ਨੂੰ ਰੋਕ ਪਾ ਰਹੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਵੱਡੀ ਪਰਸੈਂਟੇਜ ਜਿਹੜੀ ਆ ਉਹ ਨਿਕਲ ਜਾਂਦੀ ਹੈ।
ਨਿਕਲ ਜਾਂਦੀ।
ਸੋ ਇਸ ਕਰਕੇ ਮੈਨੂੰ ਚਾਹੀਦਾ ਕਿ ਸੈਂਟਰ ਗਵਰਨਮੈਂਟ ਨੂੰ ਚਾਹੀਦਾ ਕਿ ਇਹਦੇ ਲਈ ਹਾਈ ਟੈਕ ਜਿਹੜੀ ਟੈਕਨੋਲੋਜੀ ਹੈਗੀ ਹੈ, ਇਹਨੂੰ ਕੰਟਰੋਲ ਕਰਨ ਲਈ ਜਿਹੜੀ ਹੈਗੀ ਹੈ, ਉਸ ਪੰਜਾਬ ਦੀ ਜਿਹੜੀ ਸਟੇਟ ਪੁਲਿਸ ਹੈ, ਸਰਕਾਰ ਦੇ ਜ਼ਰੀਏ ਉਹਨਾਂ ਨੂੰ ਮੁਹੱਈਆ ਕਰਵਾ।
ਬਿਲਕੁਲ, ਬਿਲਕੁਲ ਸਰ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਸਰ, ਤੁਸੀਂ ਬਹੁਤ ਸਾਰੀ ਜਾਣਕਾਰੀ ਦਿੱਤੀ, ਧੰਨਵਾਦ।
ਬਹੁਤ ਮਿਹਰਬਾਨੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।